ਸੀਮਾ ਪਾਰੋਂ ਵਗ ਰਹੀ ਮੌਤ ਦੀ ਇਹ ਖਾਮੋਸ਼ ਲਹਿਰ ਤੇ ਇਸ ਲਹਿਰ ਨੂੰ ਚਲਾਉਣ ਵਾਲਿਆਂ ਦਾ ਮਕਸਦ ਸਿਰਫ ਇਹੋ ਕਿ ਭਾਰਤ ਦੀ, ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾਏ। ਪਾਕਿਸਤਾਨ ਆਪਣੀ ਨਾਪਾਕ ਹਰਕਤ ਤੋਂ ਬਾਜ਼ ਨਹੀਂ ਆ ਰਿਹਾ। ਧਿਆਨ ਨਾਲ ਵੇਖੋ ਇਸ ਸ਼ਖਸ ਨੂੰ, ਜਿਸ ਨੇ ਮੂੰਹ ਤੇ ਰੁਮਾਲ ਬੰਨਿਆ ਹੋਇਆ ਹੈ ਤੇ ਹੱਥ 'ਚ ਹੱਥਕੜੀ ਲੱਗੀ ਹੈ। ਇਹ ਉਹੀ ਸ਼ਖਸ ਹੈ ਜੋ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਿਹਾ ਸੀ। ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਮਿਲ ਕੇ ਇਹ ਪੰਜਾਬ ਦੀ ਜਵਾਨੀ ਨੂੰ ਚਿੱਟੇ ਤੇ ਲਾ ਰਿਹਾ ਸੀ। ਜੀ ਹਾਂ, ਫਿਰੋਜ਼ਪੁਰ ਪੁਲਿਸ ਨੇ ਇਸ ਸ਼ਖਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਹੈ ਤੇ ਇਸ ਦੇ ਕੋਲੋਂ 20 ਕਰੋੜ ਤੋਂ ਵੱਧ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ। ਤੇ ਹੈਰੋਇਨ ਦੇ ਇਹ ਭਰੇ ਝੋਲੇ ਇਸ ਗੱਲ ਦੀ ਗਵਾਹੀ ਭਰ ਰਹੇ ਨੇ ਕਿ ਇਸ ਨਾਲ ਕਿੰਨੀਆਂ ਜਾਨਾਂ ਜਾ ਸਕਦੀਆਂ ਸਨ।
ਸਾਡੇ ਐਸਪੀਡੀ ਸਾਹਿਬ, ਡੀਐਸਪੀ ਆਰ ਤੇ ਐਸਐਚਓ ਘੱਲ ਖੁਰਦ ਅਤੇ ਵੀ ਇਹਨਾਂ ਦੀ ਸੀਆਈਏ ਇੰਚਾਰਜ ਵੱਲੋਂ ਤੇ ਡੀਐਸਪੀ ਡੀ, ਇਹਨਾਂ ਸਾਰਿਆਂ ਵੱਲੋਂ ਦੋ ਮੁਕੱਦਮਿਆਂ ਦੇ ਵਿੱਚ ਇਹਨਾਂ 'ਚ ਦੋ ਬੰਦੇ ਅਰੈਸਟ ਕਰਕੇ ਇਹਨਾਂ ਪਾਸੋਂ ਇੱਕ ਮੁਕੱਦਮੇ 'ਚ 4 ਕਿਲੋ 516 ਗ੍ਰਾਮ ਹੈਰੋਇਨ ਤੇ ਇੱਕ ਮੋਬਾਈਲ ਫੋਨ ਤੇ ਇੱਕ ਦੂਸਰੇ ਮੁਕੱਦਮੇ 'ਚ 400 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇਹ ਜਿਹੜੇ ਨਿਰਮਲ ਸਿੰਘ ਉਰਫ ਸੋਨੂ ਹੈ ਜੀ, 25 ਸਾਲ ਉਮਰ ਹੈ, ਪੁੱਤਰ ਜਗੀਰ ਸਿੰਘ, ਵਾਸੀ ਨਿਹੰਗਾ ਵਾਲੇ ਝੁੱਗੇ, ਥਾਣਾ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ। ਇਹਦੇ ਤੋਂ ਇਹ ਰਤਾ ਖੇੜਾ ਪਿੰਡ ਦੇ ਏਰੀਏ 'ਚ, ਘੱਲਖੁਰ ਦੇ ਏਰੀਏ ਦੇ ਵਿੱਚ ਇਸ ਤੋਂ ਬਰਾਮਦਗੀ ਕੀਤੀ ਗਈ ਹੈ ਤੇ ਇਹਦੇ ਤੇ ਪਹਿਲਾਂ ਅਜੇ ਦੇਖ ਰਹੇ ਹਾਂ ਪਹਿਲਾਂ ਮੁਕੱਦਮਾ ਕੋਈ ਹੈ ਕਿ ਨਹੀਂ ਹੈ। ਐਵੇਂ ਜਿਹੜਾ ਦੂਸਰਾ ਬੰਦਾ ਅਰੈਸਟ ਕੀਤਾ ਗੁਰਜੀਤ ਸਿੰਘ, ਮੁਕੱਦਮਾ ਨੰਬਰ 157 'ਚ, ਜਿਹਦੇ ਤੋਂ 400 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਉਹਦੇ ਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ। ਉਹ ਦੋਨੇ ਇੱਕ ਸਨੈਚਿੰਗ ਵਗੈਰਾ ਦਾ, ਲੁੱਟ ਖੋਹ ਦਾ ਆਰਮਜ਼ ਐਕਟ ਤੇ ਇਹ ਦੂਸਰਾ ਵੀ ਆਰਮਜ਼ ਐਕਟ ਦਾ। ਹਾਂਜੀ, ਬਿਲਕੁਲ। ਉਹ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੌਰਾਨ ਇਹੀ ਪਤਾ ਲੱਗਿਆ ਵੀ ਉਹ ਪਾਕਿਸਤਾਨ ਤੋਂ ਆਈ ਹੈ ਤੇ ਹੋਰ ਵੀ ਸਾਨੂੰ ਇਸ ਦੇ ਨਾਲ ਦੇ ਸਾਥੀਆਂ ਦੇ ਸੰਬੰਧੀ ਜਾਣਕਾਰੀ ਮਿਲੀ ਹੈ ਪੁੱਛਗਿੱਛ ਤੇ, ਤੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਾਂਗੇ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਕੀਤੀ। ਇਹ ਇੱਕ ਜਿਹੜਾ ਨਿਰਮਲ ਸਿੰਘ ਉਰਫ ਸੋਨੂ ਆ, 25 ਸਾਲ ਦੀ ਉਮਰ ਹੈ ਜੀ। ਜਿਹੜਾ ਦੂਸਰਾ ਹੈ ਗੁਰਜੀਤ ਸਿੰਘ, 24 ਸਾਲ ਦਾ।
ਇਹ ਸਰ ਕਿੱਥੋਂ ਦਾ ਰਹਿਣ ਵਾਲਾ ਗੁਰਜੀਤ ਸਿੰਘ?
ਗੁਰਜੀਤ ਸਿੰਘ ਪੁੱਤਰ ਸੁਖਜੀਤ ਸਿੰਘ, ਵਾਸੀ ਪਿੰਡ ਖਾਨੇਕੇ, ਥਾਣਾ ਸਦਰ ਦਾ ਰਹਿਣ ਵਾਲਾ ਜੀ।
ਸਰਹੱਦ ਪਾਰੋਂ ਨਸ਼ਾ ਆ ਰਿਹਾ ਹੈ ਤੇ ਪੰਜਾਬ ਦੀ ਧਰਤੀ 'ਚ ਚਿੱਟੇ ਦਾ ਦੈਂਤ ਆਪਣੇ ਪੈਰ ਪਸਾਰ ਰਿਹਾ ਹੈ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਾਂ ਚੱਲ ਰਹੀ ਹੈ, ਪਰ ਜਨਾਬ ਦੂਜੇ ਪਾਸੇ ਪੰਜਾਬ ਦੀ ਜਵਾਨੀ ਵੀ ਦਿਨ ਬ ਦਿਨ ਚਿੱਟੇ ਦੀ ਚਪੇਟ 'ਚ ਆ ਰਹੀ ਹੈ। ਸੋ ਲੋੜ ਹੈ ਕਿ ਇਸ਼ਤਿਹਾਰਬਾਜ਼ੀ ਤੋਂ ਬਾਹਰ ਨਿਕਲ ਕੇ ਜ਼ਮੀਨੀ ਪੱਧਰ ਤੇ ਕੰਮ ਕੀਤਾ ਜਾਏ। ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC news.